ਹਾਂਜੀ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਮਹਿਕ ਦਾ ਆਪਣੇ ਸਹੁਰਿਆਂ ਨਾਲ ਚੱਲ ਰਿਹਾ ਹੈ ਰੌਲਾ ਤੇ ਉਸ ਦਾ ਅਜੇ ਤੱਕ ਕੋਈ ਵੀ ਕਿਸੇ ਨੂੰ ਪਤਾ ਨਹੀਂ ਚੱਲ ਸਕਿਆ। ਸਾਰੇ ਜਾਣੇ ਰਵੀ ਨੂੰ ਹੀ ਦੋਸ਼ੀ ਮੰਨ ਰਹੇ ਨੇ ਕਿ ਰਵੀ ਦਾ ਹੀ ਸਾਰਾ ਕਸੂਰ ਹੈ, ਮਹਿਕ ਦਾ ਕੋਈ ਕਸੂਰ ਨਹੀਂ ਹੈ। ਸਾਰੇ ਜਾਣੇ ਰਵੀ ਨੂੰ ਕਹਿ ਰਹੇ ਹਨ ਕਿ ਆਪਣੀ ਪਤਨੀ ਨੂੰ ਅਲੱਗ ਕਰਕੇ ਕਿੰਨਾ ਖੁਸ਼ ਨਜ਼ਰ ਆ ਰਿਹਾ ਹੈ, ਹਰ ਰੋਜ਼ ਨਵੇਂ ਤੋਂ ਨਵੇਂ ਪਕਵਾਨ ਖਾ ਰਿਹਾ ਹੈ। ਇਹਦਾ ਤਾਂ ਪਕੌੜਿਆਂ ਨਾਲ ਹੀ ਢਿੱਡ ਨਹੀਂ ਭਰਦਾ, ਪਤਾ ਨਹੀਂ ਕਿਸ ਖੁਸ਼ੀ ਵਿੱਚ ਨਿੱਤ ਪਕੌੜੇ ਖਾਂਦਾ ਹੈ, ਕਦੇ ਕੁਛ ਬਣਾ ਕੇ ਖਾਂਦਾ ਹੈ ਅਤੇ ਕਦੇ ਪੰਜੀਰੀਆਂ ਰਲਾ ਕੇ ਖਾਂਦਾ ਹੈ ਅਤੇ ਕਦੇ ਖੋਆ ਖਾਂਦਾ ਹੈ। ਪਰ ਮਹਿਕ ਨੂੰ ਕੋਈ ਵੀ ਦੋਸ਼ੀ ਨਹੀਂ ਮੰਨ ਰਿਹਾ। ਇੱਧਰ ਆਪਾਂ ਦੇਖੀਏ ਤਾਂ ਕੁਝ ਲੋਕ ਉਸ ਦੀ ਮਾਂ ਨੂੰ ਵੀ ਕਹਿ ਰਹੇ ਹਨ ਕਿ ਉਸ ਦੀ ਮਾਂ ਉਸ ਨੂੰ ਨਿੱਤ ਨਵੇਂ ਪਕਵਾਨ ਨਾ ਬਣਾ ਕੇ ਦੇਵੇ ਤਾਂ ਕਿ ਉਸ ਨੂੰ ਆਪਣੇ ਘਰ ਵਾਲੀ ਦੀ ਕਮੀ ਮਹਿਸੂਸ ਹੋਵੇ ਅਤੇ ਉਹ ਜਾ ਕੇ ਮਹਿਕ ਨੂੰ ਲੈ ਆਵੇ। ਪਰ ਉੱਧਰ ਮਹਿਕ ਵੀ ਕਿਸੇ ਨੂੰ ਕੁਝ ਸੱਚ ਨਹੀਂ ਦੱਸ ਰਹੀ। ਲੋਕ ਉਸ ਨੂੰ ਬੜੇ ਵੱਡੇ ਵੱਡੇ ਕਮੈਂਟ ਕਰਕੇ ਪੁੱਛ ਰਹੇ ਨੇ, ਪਰ ਉਹ ਕਿਸੇ ਵੀ ਗੱਲ ਦਾ ਮੂੰਹ ਸਿਰ ਨਹੀਂ ਬਣਾ ਰਹੀ। ਇਹ ਮਹਿਕ ਨੂੰ ਸਵਾਲ ਕੀਤਾ ਗਿਆ ਹੈ ਕਿ ਮਹਿਕ, ਤੂੰ ਬਾਬਾ ਜੀ ਦੇ ਚੁਪਹਿਰੇ ਕੱਟਦੀ ਫਿਰਦੀ ਆਂ, ਫਿਰ ਵੀ ਸੱਚ ਨਹੀਂ ਬੋਲਦੀ। ਤੈਨੂੰ ਕਿੰਨੇ ਭੈਣ ਭਰਾ ਹਰ ਰੋਜ਼ ਸਵਾਲ ਕਰਦੇ ਆ ਕਿ ਤੂੰ ਕਿੱਥੇ ਆਂ, ਲੋਕਾਂ ਨੂੰ ਤੂੰ ਉਲਝਣਾਂ ਵਿੱਚ ਕਿਉਂ ਪਾ ਰੱਖਿਆ ਹੈ? ਕਦੀ ਤੂੰ ਕੈਨੇਡਾ ਹੁੰਦੀ ਆ, ਕਦੀ ਤੂੰ ਪੰਜਾਬ ਵਿੱਚ ਹੁੰਦੀ ਆ, ਤੂੰ ਰਹਿੰਦੀ ਰਵੀ ਦੇ ਨਾਲ ਹੀ। ਜੇ ਰਵੀ ਕੈਨੇਡਾ ਤੇ ਤੂੰ ਵੀ ਕੈਨੇਡਾ ਏ, ਜੇ ਤੂੰ ਪੰਜਾਬ ਹੈ ਤਾਂ ਰਵੀ ਵੀ ਪੰਜਾਬ ਹੈ। ਤੂੰ ਲੋਕਾਂ ਨੂੰ ਸੱਚ ਕਿਉਂ ਨਹੀਂ ਦੱਸਦੀ? ਤੂੰ ਅੰਮ੍ਰਿਤ ਛਕ ਕੇ ਵੀ ਇਹੋ ਜਿਹੇ ਝੂਠ ਬੋਲ ਰਹੀ ਆ ਅਤੇ ਬਾਕੀ ਇੰਨੇ ਧਾਰਮਿਕ ਸਥਾਨ 'ਤੇ ਜਾ ਕੇ ਵੀ ਤੂੰ ਕਦੇ ਕੋਈ ਸੱਚ ਨਹੀਂ ਆਪਣੇ ਮੂੰਹੋਂ ਬਿਆਨ ਕੀਤਾ। ਮੈਂ ਕਿ ਤੂੰ ਕਿੱਥੇ ਆਂ, ਕੀ ਕਰ ਰਹੀ ਆਂ? ਕਦੇ ਤੂੰ ਕੈਨੇਡਾ ਤੋਂ ਵੀਡੀਓ ਭੇਜਦੀ ਆਂ, ਕਦੇ ਭਾਰਤ ਤੋਂ ਵੀਡੀਓ ਭੇਜਦੀ ਆਂ। ਇਹ ਕੀ ਹੋ ਰਿਹਾ ਹੈ? ਇਹ ਬਹੁਤ ਉਲਝਣ ਵਾਲਾ ਕੰਮ ਹੈ, ਤੈਨੂੰ ਸੱਚ ਦੱਸ ਦੇਣਾ ਚਾਹੀਦਾ ਹੈ। ਇੰਨੇ ਸਾਰੇ ਕਮੈਂਟ ਜੋ ਵੀ ਮਹਿਕ ਨੂੰ ਗਏ, ਉਹ ਸਭ ਡਿਲੀਟ ਕਰ ਦਿੰਦੀ ਆ, ਕਿਸੇ ਨੂੰ ਕੋਈ ਜਵਾਬ ਨਹੀਂ ਦਿੰਦੀ। ਲੋਕ ਇਸ ਦੇ ਵਿੱਚ ਕਸੂਰ ਵੀ ਕੱਢ ਰਹੇ ਨੇ, ਉਸ ਨੂੰ ਪੁੱਛ ਰਹੇ ਨੇ ਕਿ ਉਹ ਕੁੜੀਏ ਤੂੰ ਕਿੱਥੇ ਆ, ਕੀ ਕਰਦੀ ਆ, ਸਹੁਰੇ ਕਿਉਂ ਨਹੀਂ ਜਾਂਦੀ, ਕੀ ਗੱਲ ਹੈ, ਸਭ ਠੀਕ ਹੈ ਜਾਂ ਨਹੀਂ? ਰਿਸ਼ਤੇ ਬਣ ਤਾਂ ਜਾਂਦੇ ਆ ਪਰ ਨਿਭਾਉਣੇ ਬਹੁਤ ਔਖੇ ਹੁੰਦੇ ਆ। ਬਿਲਕੁਲ ਇੱਦਾਂ ਹੀ ਗੱਲ ਮਹਿਕ ਨੇ ਕੀਤੀ ਹੈ। ਇਸ ਨੇ ਰਿਸ਼ਤਾ ਬਣਾ ਤਾਂ ਲਿਆ ਪਰ ਇਸ ਤੋਂ ਨਿਭਦਾ ਨਹੀਂ ਗਾ ਅਤੇ ਹੁਣ ਇਹ ਮਾੜੀ ਮੋਟੀ ਗੱਲ ਦਾ ਗੁੱਸਾ ਕਰਕੇ ਅਤੇ ਆਪਣੇ ਪੇਕੇ ਘਰ ਵੀ ਨਹੀਂ ਬੈਠੀ ਅਤੇ ਆਪਣੇ ਸਹੁਰੇ ਘਰ ਵੀ ਨਹੀਂ ਰਹਿ ਰਹੀ, ਆਪਣੇ ਫਰੈਂਡ ਸਰਕਲ ਦੇ ਵਿੱਚ ਰਹਿ ਰਹੀ ਹੈ। ਅਤੇ ਕਿੱਡੀ ਕੁ ਇਹ ਸਮਝਦਾਰੀ ਵਾਲੀ ਗੱਲ ਹੈ ਇੱਕ ਸਿੱਖ ਕੁੜੀ ਦੇ। ਇਹ ਚੁਪਹਿਰੇ ਕੱਟਦੀ ਹੈ ਤਾਂ ਇਸ ਨੂੰ ਆਪਣੇ ਮਨ ਵਿੱਚੋਂ ਗੁੱਸਾ ਵੀ ਕੱਢਣਾ ਚਾਹੀਦਾ ਹੈ ਅਤੇ ਆਪਣੇ ਸਹੁਰਾ ਪਰਿਵਾਰ ਨਾਲ ਦੁਬਾਰਾ ਤੋਂ ਰਿਸ਼ਤੇ ਜੋੜ ਲੈਣੇ ਚਾਹੀਦੇ ਨੇ ਅਤੇ ਸਹੁਰੇ ਘਰ ਜਾ ਕੇ ਆਪਣਾ ਘਰ ਵਸਾ ਲੈਣਾ ਚਾਹੀਦਾ, ਕਿਉਂਕਿ ਰੋਜ਼-ਰੋਜ਼ ਘਰ ਵਸਾਉਣੇ ਬਹੁਤ ਔਖੇ ਹੁੰਦੇ ਨੇ।